ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਇੱਕ ਮਹਾਤਮਾ ਦੇ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ ਮੈਂ ਆਪਣੀ ਪਤਨੀ ਬੱਚਿਆਂ ਤੇ ਆਪਣੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਸਕਦਾ ਮੈਂ ਆਪਣੇ ਲਈ ਵੀ ਕੁਝ ਨਹੀਂ ਕਰ پا ਰਿਹਾ ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣ ਦੇ ਖਿਆਲ ਆਉਂਦੇ ਨੇ ਤੁਸੀਂ ਇੰਨੀ ਸਾਧਨਾ ਕਰਦੇ ਹੋ ਇੰਨੀ ਤਪੱਸਿਆ ਕਰਦੇ ਹੋ ਕੀ ਤੁਸੀਂ ਮੈਨੂੰ ਕੋਈ ਅਜਿਹਾ ਮਾਰਗ ਦੱਸ ਸਕਦੇ ਹੋ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਆ ਸਕਾਂ ਮੇਰਾ ਬਹੁਤ ਹੀ ਬੁਰਾ ਸਮਾਂ ਚੱਲ ਰਿਹਾ ਹੈ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਬਹੁਤ ਔਖਾ ਹੋ ਗਿਆ ਹੈ ਹੁਣ ਤੁਸੀਂ ਹੀ ਦੱਸੋ ਕਿ ਮੈਂ ਅਜਿਹੇ ਵਕਤ ਦੇ ਵਿੱਚ ਜਿਉਂਦਾ ਰਹਾ ਤਾਂ ਕਿਵੇਂ ਰਹਾ ਕਿਵੇਂ ਆਪਣੇ ਪਰਿਵਾਰ ਨੂੰ ਖੁਸ਼ ਰੱਖਾਂ ਕਿਰਪਾ ਕਰਕੇ ਕੋਈ ਸਧਾਰਨ ਜਿਹਾ ਤਰੀਕਾ ਦੱਸੋ ਸਾਂ ਜੋ ਮੈਂ ਆਸਾਨੀ ਨਾਲ ਸਮਝ ਸਕਾਂ ਕਿਉਂਕਿ ਮੈਂ ਬਹੁਤ ਪੜਿਆ ਲਿਖਿਆ ਨਹੀਂ ਹਾਂ ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ ਸਕਦਾ ਹੈ ਮਹਾਤਮਾ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਉਸ ਉੱਚੀ ਪਹਾੜੀ ਤੇ ਇੱਕ ਮੰਦਰ ਹੈ ਤੇ ਉਸ ਮੰਦਰ ਦੇ ਕੋਲ ਕੀੜੀਆਂ ਦਾ ਇੱਕ ਘਰ ਹੈ ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਨੇ ਤੈਨੂੰ ਸੁਣਨ ਦੇ ਵਿੱਚ ਥੋੜਾ ਅਜੀਬ ਲੱਗ ਸਕਦਾ ਹੈ ਪਰ ਉਹ ਕੀੜੀਆਂ ਉਸ ਮੰਦਰ ਦੀ ਜ਼ਮੀਨ ਨੂੰ ਖਰਾਬ ਕਰ ਦਿੰਦੀਆਂ ਨੇ ਉਸ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਦਿੰਦੀਆਂ ਨੇ ਜਿਸ ਕਾਰਨ ਉੱਥੇ ਕੋਈ ਵੀ ਰੁੱਖ ਜਾਂ ਕੋਈ ਵੀ ਘਾਹ ਨਹੀਂ ਉਗਦਾ ਤੂੰ ਮੇਰਾ ਇੱਕ ਕੰਮ ਕਰ ਉਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ ਤੇ ਜਾ ਕੇ ਉਹਨਾਂ ਕੀੜੀਆਂ ਦੇ ਘਰ ਨੂੰ ਤੈਸਟਨੇਸ ਕਰ ਦੇ ਉਸ ਨੂੰ ਤੋੜ ਦੇ ਜਦੋਂ ਮੈਂ ਤੈਨੂੰ ਮੰਦਰ ਦੇ ਕੋਲ ਕੋਈ ਕੀੜੀਆਂ ਦਾ ਘਰ ਦੱਸੇ ਤਾਂ ਉਸ ਨੂੰ ਉੱਥੇ ਹੀ ਤੈਸਟਨੇਸ ਕਰ ਦੇਵੇਂ ਪਰ ਜਿਆਦ ਰੇਹ ਘਰ ਨੂੰ ਤੋੜਨ ਦੇ ਵਿੱਚ ਕੋਈ ਵੀ ਕੀੜੀ ਮਾਰਨੀ ਨਹੀਂ ਚਾਹੀਦੀ ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੋਂ ਚਲਾ ਗਿਆ ਪਰ ਉਸ ਨੂੰ ਕੁਝ ਸਮਝ ਵਿੱਚ ਨਹੀਂ ਆਇਆ ਕਿ ਮਹਾਤਮਾ ਅਜੇਆ ਕਿਉਂ ਕਰਵਾ ਰਹੇ ਨੇ ਉਹ ਉਹਨਾਂ ਕੀੜੀਆਂ ਤੇ ਅਨਾਈ ਕਰ ਰਹੇ ਨੇ ਉਹਨਾਂ ਦਾ ਘਰ ਟੜਵਾ ਰਹੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਆਖਿਰ ਕਿਹੜਾ ਮਹਾਤਮਾ ਅਜੇਆ ਕਰੇਗਾ ਪਰ ਫਿਰ ਵੀ ਪਰ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਅਗਲੇ ਦਿਨ ਤੋਂ ਹੀ ਉਹ ਅਗਲੇ ਦਿਨ ਤੋਂ ਹੀ ਪਹਾੜੀ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ ਜਦੋਂ ਉਹ ਪਹਿਲੇ ਦਿਨ ਪਹਾੜੀ ਤੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਬਹੁਤ ਸਾਰੀਆਂ ਕੀੜੀਆਂ ਆਪਣਾ ਭੋਜਨ ਝਟਾਉਣ ਵਿੱਚ ਲੱਗੀਆਂ ਹੋਈਆਂ ਨੇ ਸਾਰੀਆਂ ਕੀੜੀਆਂ ਇੱਕ ਕਤਾਰ ਵਿੱਚ ਚੱਲ ਰਹੀਆਂ ਨੇ ਤੇ ਅਨਾਜ ਤੇ ਛੋਟੇ-ਛੋਟੇ ਦਾਣੇ ਚੁੱਕ ਕੇ ਆਪਣੇ ਘਰ ਵਿੱਚ ਇਕੱਠੇ ਕਰਦੀਆਂ ਜਾ ਰਹੀਆਂ ਨੇ ਇਹ ਦੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਕਮਜ਼ੋਰ ਹੋ ਗਿਆ ਉਸਨੇ ਸੋਚਿਆ ਕਿ ਇੰਨੀ ਮਿਹਨਤ ਕਰਕੇ ਆਪਣਾ ਘਰ ਬਣਾ ਰਹੀਆਂ ਨੇ ਤੇ ਮੈਂ ਉਹਨਾਂ ਦਾ ਘਰ ਤਬਾਹ ਕਰ ਦੇਵਾਂਗਾ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ ਪਰ ਫਿਰ ਉਸਨੇ ਮਹਾਤਮਾ ਦੀ ਗੱਲ ਯਾਦ ਕਰਦੇ ਹੋਏ ਉਸ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਉਸ ਦੇ ਇਸ ਤਰ੍ਹਾਂ ਕਰਦੇ ਹੀ ਕੀੜੀਆਂ ਦੇ ਵਿੱਚ ਹਾਹਾਕਾਰ ਮਚ ਗਈ ਉਹ ਇੰਦਰ ਉੰਦਰ ਦੌੜਨ ਲੱਗੀਆਂ ਹੁਣ ਹੁਣ ਤੱਕ ਜੋਕਤਾ ਦੇ ਵਿੱਚ ਚੱਲ ਰਹੀਆਂ ਸੀ ਹੁਣ ਉਸ ਹੁਣ ਉਹ ਸਭ ਬिखर ਗਈਆਂ ਤੇ ਇੱਧਰ-ਉੱਧਰ ਆਪਣੀ ਜਾਨ ਬਚਾਉਣ ਦੇ ਲਈ ਭੱਜਣ ਲੱਗ ਪਈਆਂ। ਥੋੜੀ ਦੇਰ ਦੇ ਵਿੱਚ ਘਰ ਟੁੱਟ ਗਿਆ ਤੇ ਸਾਰੀਆਂ ਕੀੜੀਆਂ ਇੱਧਰ-ਉੱਧਰ ਲੋਕਾਂ ਦੇ ਲਈ ਭੱਜ ਚੁੱਕੀਆਂ ਸਨ। ਇਹ ਕਰਨ ਤੋਂ ਬਾਅਦ ਉਹ ਨੌਜਵਾਨ ਦੁਖੀ ਮਨ ਦੇ ਨਾਲ ਵਾਪਸ ਆਪਣੇ ਘਰ ਆ ਗਿਆ। ਉਸ ਦਾ ਮਨ ਬੜਾ ਪਰੇਸ਼ਾਨ ਸੀ, ਦੁਖੀ ਸੀ, ਪਛਤਾਵੇ ਨਾਲ ਭਰਿਆ ਹੋਇਆ ਸੀ। ਫਿਰ ਉਸ ਨੇ ਰਾਤ ਨੂੰ ਆਪਣੇ ਬਿਸਤਰ ਤੇ ਲੇਟਿਆਂ-ਲੇਟਿਆਂ ਸੋਚਿਆ। ਕਿ ਹੁੰਦਾ ਉਹਨਾਂ ਕੀੜੀਆਂ ਦਾ ਘਰ ਤਾਂ ਬਾਹੋ ਚੁੱਕਾ ਹੈ ਹੁਣ ਉੱਥੇ ਵਾਪਸ ਜਾਣ ਦਾ ਕੀ ਫਾਇਦਾ ਕਿਉਂਕਿ ਮਹਾਤਮਾ ਨੇ ਕੀੜੀਆਂ ਦਾ ਘਰ ਤਿਆਰਸ ਨਸ ਕਰਨ ਲਈ ਕਿਹਾ ਸੀ ਜੋ ਮੈਂ ਹੁਣ ਕਰ ਚੁੱਕਾ ਹਾਂ ਪਰ ਫਿਰ ਵੀ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਜਾਣ ਤੋਂ ਫਿਰ ਤੋਂ ਜਾਂਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰ ਉੱਠ ਕੇ ਉਹ ਵਾਪਸ ਉਸੇ ਪਹਾੜੀ ਤੇ ਪਹੁੰਚ ਜਾਂਦਾ ਹੈ ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਪਿਛਲੀ ਸਵੇਰ ਉਸਨੇ ਉਸ ਘਰ ਨੂੰ ਤਿਆਸ ਨੈਸ ਕਰ ਦਿੱਤਾ ਸੀ ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਉਹਨਾਂ ਕਿੜੀਆਂ ਨੇ ਫਿਰ ਤੋਂ ਆਪਣਾ ਘਰ ਉਸੇ ਜਗ੍ਹਾ ਤੇ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਵਿੱਚ ਲੱਗੀਆਂ ਹੋਈਆਂ ਸੀ ਉਹ ਆਦਮੀ ਇਹ ਦੇਖ ਕੇ ਕਹਿਣ ਲੱਗਾ ਕਿ ਕਿੜੀਆਂ ਕਿੰਨੀਆਂ ਪਾਗਲ ਨੇ ਉਹਨਾਂ ਨੂੰ ਪਤਾ ਵੀ ਹੈ ਕਿ ਹਾਲੇ ਕੱਲ ਹੀ ਇਹਨਾਂ ਦਾ ਘਰ ਇਸੇ ਜਗ੍ਹਾ ਤੇ ਤਬਾਹ ਕੀਤਾ ਗਿਆ ਸੀ ਤੇ ਉਸੇ ਜਗ੍ਹਾ ਤੇ ਉਹਨਾਂ ਨੇ ਆਪਣਾ ਨਵਾਂ ਘਰ ਬਣਾ ਲਿਆ ਤੇ ਸੋਚ ਕੇ ਉਹ ਆਦਮੀ ਹੱਸਣ ਲੱਗ ਪਿਆ ਤੇ ਉਸਨੇ ਉਹ ਕੀੜੀਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਫਿਰ ਤੋਂ ਉਹਨਾਂ ਕੀੜੀਆਂ ਦੇ ਵਿੱਚ ਹਲਚਲ ਮਚ ਗਈ ਤੇ ਥੋੜੀ ਦੇਰ ਦੇ ਵਿੱਚ ਉਹ ਕੀੜੀਆਂ ਇਧਰ ਉਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ ਕੁਝ ਹੀ ਦੇਰ ਵਿੱਚ ਉਹਨਾਂ ਦਾ ਘਰ ਫਿਰ ਤੋਂ ਨਸ਼ਟ ਹੋ ਗਿਆ ਤੇ ਉਹ ਆਦਮੀ ਥੋੜਾ ਸੰਤੋਖ ਦੇ ਭਾਵ ਦੇ ਨਾਲ ਕਹਿਣ ਲੱਗਾ ਕਿ ਇਸ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਉਸ ਘਰ ਨੂੰ ਤਬਾਹ ਕਰ ਦਿੱਤਾ ਹੈ ਹੋਂ ਤਾਂ ਉਹ ਕਿੜੀਆਂ ਇੱਥੇ ਆਪਣਾ ਘਰ ਬਣਾ ਹੀ ਨਹੀਂ ਸਕਣਗੀਆਂ ਇਸ ਲਈ ਜਾਣ ਤੋਂ ਪਹਿਲਾਂ ਉਸ ਨੇ ਉਸ ਘਰ ਤੇ ਠੰਡਾ ਪਾਣੀ ਵੀ ਪਾ ਦਿੱਤਾ ਤਾਂ ਜੋ ਕਿੜੀਆਂ ਉੱਥੇ ਆਪਣਾ ਘਰ ਨਾ ਬਣਾ ਸਕਣ ਤੇ ਇਸ ਤਰ੍ਹਾਂ ਆਪਣਾ ਗਰਮ ਪੂਰਾ ਕਰਕੇ ਉਹ ਨੌਜਵਾਨ ਫਿਰ ਤੋਂ ਆਪਣੇ ਘਰ ਆ ਗਿਆ ਅਜ ਰਾਤ ਸੌਣ ਵੇਲੇ ਫਿਰ ਤੋਂ ਉਹ ਨੌਜਵਾਨ ਇਹ ਹੀ ਸੋਚ ਰਿਹਾ ਸੀ ਕਿ ਮਹਾਤਮਾ ਇਹ ਸਹੀ ਕੰਮ ਕਰਵਾ ਰਹੇ ਨੇ ਕਿ ਕਿਸੇ ਦਾ ਘਰ ਤਬਾਹ ਕਰਵਾਉਣਾ ਕਿ ਸਹੀ ਹੈ ਕੀਪੜਾ ਉਹ ਮਹਾਤਮਾ ਸਿੱਧ ਪੁਰਸ਼ ਹੋਣ ਹੀ ਨਾ ਕਿਤੇ ਉਹ ਮੈਨੂੰ ਬੇਫਕੂਫ ਤਾਂ ਨਹੀਂ ਬਣਾ ਰਿਹਾ ਪਰ ਫਿਰ ਉਸਨੇ ਨਿਰਣਾ ਕੀਤਾ ਕਿ ਮੈਂ ਆਪਣਾ ਕੰਮ ਪਹਿਲਾਂ ਪੂਰਾ ਕਰ ਲਵਾਂ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਮਹਾਤਮਾ ਮੇਰੇ ਤੋਂ ਅਜਿਆ ਕਿਉਂ ਕਰਵਾ ਰਹੇ ਨੇ ਇਹ ਸੋਚ ਕੇ ਉਹ ਰਾਤ ਨੂੰ ਸੌਂ ਜਾਂਦਾ ਅਗਲੇ ਦਿਨ ਸਵੇਰੇ ਉੱਠ ਕੇ ਉਹ ਫਿਰ ਤੋਂ ਉਸੇ ਪਹਾੜੀ ਵੱਲ ਨਿਕਲ ਪੈਂਦਾ ਹੈ ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਉਸਨੇ ਕੀੜੀਆਂ ਦੇ ਕਾਰਨ ਤਬਾਹ ਕਰ ਦਿੱਤਾ ਸੀ ਤੇ ਆਜ ਉਹ ਦੇਖ ਕੇ ਖੁਸ਼ ਹੋ ਜਾਂਦਾ ਹੈ ਕਿ ਉਥੇ ਕੋਈ ਵੀ ਘਰ ਨਹੀਂ ਸੀ ਸਾਰੀਆਂ ਕੀੜੀਆਂ ਉਥੋਂ ਚਲੀਆਂ ਗਈਆਂ ਸੀ ਹੁਣ ਉਸਨੇ ਸੋਚਿਆ ਕਿ ਹੁਣ ਮੇਰਾ ਰੋਜ਼-ਰੋਜ਼ ਆਉਣ ਦਾ ਕੋਈ ਮਤਲਬ ਨਹੀਂ ਕਿਉਂਕਿ ਕੀੜੀਆਂ ਤਾਂ ਹੁਣ ਇਥੋਂ ਜਾ ਚੁੱਕੀਆਂ ਫਿਰ ਉਸਨੇ ਸੋਚਿਆ ਕਿ ਮਹਾਤਮਾ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ ਪਰ ਅੱਜ ਤਾਂ ਤੀਜਾ ਦਿਨ ਹੈ ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਹੋਵੇਗਾ ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇਥੋਂ ਉਹ ਸਿੱਧਾ ਉਸ ਮਹਾਤਮਾ ਕੋਲ ਜਾਵੇਗਾ ਤੇ ਉਹਨਾਂ ਨੂੰ ਇਹ ਸਾਰੀ ਖਬਰ ਦੱਸ ਦੇਵੇਗਾ ਪਰ ਜਦੋਂ ਉਹ ਉਸ ਪਹਾੜੀ ਤੋਂ ਵਾਪਸ ਮੁੜ ਕੇ ਉਸ ਮਹਾਤਮਾ ਦੀ ਕੁਟਿਆ ਵੱਲ ਜਾਣ ਲੱਗਾ ਤਾਂ ਅਚਾਨਕ ਉੱਥੇ ਹੀ ਉਸਦੀ ਇੱਕ ਹੋਰ ਗੱੜ ਤੇ ਪਈ ਜੋ ਕਿ ਕਿੜੀਆਂ ਦਾ ਹੀ ਬਣਾਇਆ ਹੋਇਆ ਸੀ ਤੇ ਹੁਣ ਉਹ ਕਿੜੀਆਂ ਨਵੇਂ ਘਰ ਵਿੱਚ ਰਹਿਣ ਲੱਗ ਗਈਆਂ ਸੀ ਇਹ ਨਵਾਂ ਘਰ ਉਹਨਾਂ ਦੇ ਪੁਰਾਣੇ ਘਰ ਤੋਂ ਥੋੜੀ ਹੀ ਦੂਰੀ ਤੇ ਸੀ ਜਦੋਂ ਉਸ ਨੌਜਵਾਨ ਦੀ ਨਜ਼ਰ ਉਸ ਘਰ ਤੇ ਪਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਮਹਾਤਮਾ ਨੂੰ ਪਤਾ ਸੀ ਕਿ ਇਹ ਕੀੜੀਆਂ ਆਪਣਾ ਘਰ ਕਿ ਆਪਣਾ ਘਰ ਇਥੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਬਣਾ ਲੈਣਗੀਆਂ ਇਸ ਲਈ ਉਹਨਾਂ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ ਇਹਨਾਂ ਸੋਚਦੇ ਹੀ ਨੌਜਵਾਨ ਕੀੜੀਆਂ ਦਾ ਉਹ ਨਵਾਂ ਘਰ ਵੀ ਤੋੜਨ ਲਈ ਪਹੁੰਚ ਗਿਆ ਜਦੋਂ ਉੱਥੇ ਪਹੁੰਚਦਾ ਤਾਂ ਦੇਖਦਾ ਕਿ ਉਹ ਕੀੜੀਆਂ ਉਸੇ ਤਰ੍ਹਾਂ ਕੰਮ ਵਿੱਚ ਲੱਗੀਆਂ ਹੋਈਆਂ ਸੀ ਉਹ ਆਪਣੇ ਲਈ ਭੋਜਨ ਇਕੱਠਾ ਕਰ ਰਹੀਆਂ ਸੀ ਤੇ ਆਪਣੇ ਘਰ ਵਿੱਚ ਜਮ੍ਹਾਂ ਕਰ ਰਹੀਆਂ ਸੀ ਜਦੋਂ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਸੀ ਉੱਥੇ ਵੀ ਅਨਾਜ ਦੇ ਦਾਣੇ ਬਚੇ ਹੋਏ ਸੀ ਤੇ ਕਿੜੀਆਂ ਉਥੋਂ ਵੀ ਅਨਾਜ ਇਕੱਠਾ ਕਰਕੇ ਆਪਣੇ ਨਵੇਂ ਘਰ ਵਿੱਚ ਲਿਆ ਰਹੀਆਂ ਸੀ ਹੁਣ ਇੱਥੇ ਫਿਰ ਤੋਂ ਨੌਜਵਾਨ ਦਾ ਮਨ ਥੋੜਾ ਕਮਜ਼ੋਰ ਪੈ ਗਿਆ ਕਿਉਂਕਿ ਉਹ ਖੁਦ ਵੀ ਕਮਜ਼ੋਰ ਸੀ ਖੁਦ ਵੀ ਸਮੇਂਦਾ ਮਾਰਿਆ ਹੋਇਆ ਸੀ ਇਸ ਲਈ ਉਸੇ ਮਨ ਦੇ ਵਿੱਚ ਉਹਨਾਂ ਕਿੜੀਆਂ ਦੇ ਪ੍ਰਤੀ ਦਇਆ ਦਾ ਭਾਵ ਆ ਗਿਆ ਉਹਨਾਂ ਤੇ ਉਸ ਨੂੰ ਦਿਆ ਆ ਰਹੀ ਸੀ ਉਹ ਚਾਹੁੰਦਾ ਸੀ ਕਿ ਉਹ ਉਹਨਾਂ ਦੀ ਮਦਦ ਕਰੇ ਪਰ ਉਹ ਤਾਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ ਫਿਰ ਉਸ ਮਹਾਤਮਾ ਦੀ ਗੱਲ ਨੂੰ ਯਾਦ ਕਰਦੇ ਹੋਏ ਉਸਨੇ ਫਿਰ ਤੋਂ ਮਨ ਮਾਰ ਕੇ ਉਹ ਘਰ ਤੋੜਨ ਦਾ ਫੈਸਲਾ ਕੀਤਾ ਤੇ ਉਸਨੇ ਇਸ ਵਾਰ ਬੜੀ ਹੀ ਸਾਵਧਾਨੀ ਦੇ ਨਾਲ ਬਿਨਾਂ ਕਿਸੇ ਕੀੜੇ ਨੂੰ ਨੁਕਸਾਨ ਪਹੁੰਚਾਏ ਉਹ ਘਰ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਸਮਾ ਥੋੜਾ ਜ਼ਿਆਦਾ ਲੱਗਾ ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸ਼ਰਤ ਮਹਾਤਮਾ ਨੇ ਪਹਿਲਾਂ ਹੀ ਰੱਖੀ ਹੋਈ ਸੀ ਇਸ ਲਈ ਉਹ ਬਣੀ ਸਾਵਧਾਨੀ ਦੇ ਨਾਲ ਉਹਨਾਂ ਦੇ ਘਰ ਨੂੰ ਤਬਾਹ ਕਰ ਰਿਹਾ ਸੀ ਆਖਰਕਾਰ ਉਸ ਨੇ ਉਸ ਘਰ ਨੂੰ ਵੀ ਤਬਾਹ ਕਰ ਦਿੱਤਾ ਤੇ ਉਸ ਘਰ ਨੂੰ ਤਬਾਹ ਕਰਨ ਦੇ ਬਾਅਦ ਇਸ ਵਾਰ ਉਹ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਸੀ ਕਿਉਂਕਿ ਉਸ ਨੇ ਉਹਨਾਂ ਦਾ ਨਵਾਂ ਘਰ ਵੀ ਤੋੜ ਦਿੱਤਾ ਸੀ ਉਹਨਾਂ ਕੀੜੀਆਂ ਨੂੰ ਵਸਨ ਹੀ ਨਹੀਂ ਦੇ ਰਿਹਾ ਸੀ ਤੇ ਉਹ ਹੁਣ ਆਪਣੇ ਆਪ ਨੂੰ ਸ਼ਾਂਤ ਜਾਂ ਸ਼ਾਂਤ ਜਾਂ ਦਾਨਮ ਸਮਝਣ ਲੱਗਾ ਸੀ ਪਰ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਬੜੇ ਹੀ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਉਸਨੇ ਸੋਚਿਆ ਕਿ ਮੈਂ ਕਿੰਨਾ ਵੱਡਾ ਸ਼ੈਤਾਨ ਹਾਂ ਕਿੰਨਾ ਵੱਡਾ ਦਾਨਮ ਹਾਂ ਪੁਰਾਣਾ ਕਰਤਾ ਛੱਡੋ ਮੈਂ ਉਹਨਾਂ ਕਿੜੀਆਂ ਨੂੰ ਕਿਤੇ ਵੀ ਵਸਣ ਲਈ ਕੋਈ ਜਗ੍ਹਾ ਹੀ ਨਹੀਂ ਦੇ ਰਿਹਾ ਹੁਣ ਕਿੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ ਅਜੇ ਸੋਚਾਂ ਸੋਚਦੇ ਆਖਿਰ ਫਿਰ ਇੱਕ ਵਾਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ-ਸਵੇਰ ਉਹ ਫਿਰ ਉਥੋਂ ਅਗਲੇ ਦਿਨ ਸਵੇਰੇ-ਸਵੇਰ ਉਹ ਫਿਰ ਉਥੇ ਪਹੁੰਚ ਜਾਂਦਾ ਹੈ ਉਹ ਇਹ ਦੇਖ ਕੇ ਫਿਰ ਤੋਂ ਹੈਰਾਨ ਰਹਿ ਜਾਂਦਾ ਕਿ ਇਸ ਵਾਰ ਕੀੜੀਆਂ ਨੇ ਇੱਕ ਹੋਰ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ ਸੀ ਤੇ ਉਹ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਊਰਜਾ ਦੇ ਨਾਲ ਕੰਮ ਕਰ ਰਹੀਆਂ ਸੀ ਤੇ ਉਹਨਾਂ ਨੇ ਇੱਕ ਰਾਤ ਵਿੱਚ ਪਹਿਲਾਂ ਤੋਂ ਵੀ ਵੱਡਾ ਘਰ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣਾ ਅਨਾਜ ਤੇ ਖਾਣਾ ਇਕੱਠਾ ਕਰਨ ਵਿੱਚ ਝੁੱਟੀਆਂ ਹੋਈਆਂ ਸੀ ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਕਿ ਕਿਹੜੀਆਂ ਕਿਹੜੇ ਮਿੱਟੀ ਦੀਆਂ ਬਣੀਆਂ ਹੋਈਆਂ ਨੇ ਮੈਂ ਇਹਨਾਂ ਨੂੰ ਵਾਰ-ਵਾਰ ਇੱਥੋਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਤੇ ਇਹ ਇੱਥੇ ਹੀ ਆਪਣਾ ਘਰ ਬਣਾ ਲੈਂਦੀਆਂ ਨੇ ਕਿ ਇਹਨਾਂ ਨੂੰ ਪਤਾ ਨਹੀਂ ਕਿ ਮੈਂ ਇਹਨਾਂ ਨੂੰ ਇੱਥੇ ਨਹੀਂ ਵਸਣ ਦੇਵਾਂਗਾ ਇਹ ਕਿਹੜੀ ਹੈ ਦੇਖਣ ਵਿੱਚ ਇੰਨੀ ਛੋਟੀ ਹੈ ਪਰ ਫਿਰ ਵੀ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੀ ਕਹਿੰਦਾ ਕਿ ਬੜੀ ਹੈਰਾਨੀ ਦੀ ਗੱਲ ਹੈ ਤੇ ਦੋਸਤੋ ਇਸ ਵਾਰ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਵੇਂ ਉਸ ਘਰ ਨੂੰ ਤੈਸ ਨੈਸ ਕਰਨਾ ਸ਼ੁਰੂ ਕਰ ਦਿੱਤਾ ਪਰ ਇਸ ਵਾਰ ਠਹਿ ਠੇਰੀ ਕਰਦੇ ਹੋਏ ਕੁਝ ਕੀੜੀਆਂ ਉੱਥੇ ਮਰ ਗਈਆਂ ਕੁਝ ਉਸੇ ਪੈਰਾ ਹੈਠਾਂ ਕੁਚਲੀਆਂ ਗਈਆਂ ਇਹ ਸਭ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਹੰਕਾਰ ਤੋਂ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਗੁੱਸੇ ਦੇ ਵਿੱਚ ਉਸਨੇ ਉਹਨਾਂ ਕੀੜੀਆਂ ਨੂੰ ਕਿੰਨੇ ਹਾਨੇ ਪਹੁੰਚਾ ਦਿੱਤੀ ਹੈ ਉਸ ਦਾ ਮਨ ਪਸਤਾਵੇ ਦੇ ਨਾਲ ਪਰ ਗਿਆ ਤੇ ਉਹ ਰੋਂਦਾ ਹੋਇਆ ਆਪਣੇ ਘਰ ਵੱਲ ਤੁਰ ਪਿਆ। ਰਾਤ ਨੂੰ ਉਸਨੇ ਸੋਚਿਆ ਕਿ ਮੈਂ ਉਹਨਾਂ ਕੀੜੀਆਂ ਤੇ ਬਹੁਤ ਜ਼ਿਆਦਾ ਅਤਿਆਚਾਰ ਕਰ ਰਿਹਾ ਹਾਂ। ਹੁਣ ਇਸ ਤੋਂ ਵੱਧ ਅਤਿਆਚਾਰ ਮੈਂ ਨਹੀਂ ਕਰ ਸਕਾਂਗਾ ਤੇ ਇਹ ਹੀ ਸੋਚ ਕੇ ਉਹ ਅਗਲੇ ਦਿਨ ਉਹਨਾਂ ਕੀੜੀਆਂ ਲਈ ਆਪਣੇ ਘਰ ਤੋਂ ਥੋੜਾ ਆਟਾ ਲੈ ਕੇ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ। ਅੱਜ ਉਸੇ ਮਨ ਦੇ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਸ਼ਰਦਾ ਦਾ ਭਾਵ ਸੀ, ਦਇਆ ਦਾ ਭਾਵ ਸੀ। ਅੱਜ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ। ਜਦੋਂ ਉੱਥੇ ਪਹੁੰਚਿਆ ਤਾਂ ਕੀੜੀਆਂ ਫਿਰ ਤੋਂ ਆਪਣੇ ਨਵੇਂ ਘਰ ਨੂੰ ਬਣਾਉਣ ਵਿੱਚ ਲੱਗੀਆਂ ਹੋਈਆਂ ਸੀ। ਉਸਨੇ ਬੜੀ ਹਰਾਨੀ ਦੇ ਨਾਲ ਉਹਨਾਂ ਕੀੜੀਆਂ ਨੂੰ ਕੀੜੀਆਂ ਨੂੰ ਆਪਣਾਂ ਲਿਆਂਦਾ ਹੋਇਆ ਆਟਾ ਖਵਾਇਆ। ਬਾਕੀ ਬਚੇ ਦਿਨ ਉਹ ਅਜਾਇ ਹੀ ਕਰਦਾ ਰਿਹਾ। ਉਹ ਰੋਜ਼ ਸਵੇਰੇ ਜਾਂਦਾ ਉਹਨਾਂ ਕੀੜੀਆਂ ਨੂੰ ਆਪਣੇ ਹੱਥਾਂ ਨਾਲ ਆਟਾ ਖਵਾਉਂਦਾ। 7 ਦਿਨ ਦੇ ਬਾਅਦ ਉਹ ਨੌਜਵਾਨ ਉਸ ਮਹਾਤਮਾ ਦੇ ਕੋਲ ਪਹੁੰਚ ਕੇ ਹੱਥ ਜੋੜ ਕੇ ਬੋਲਦਾ ਹੈ ਕਿ "ਹੇ ਮਹਾਤਮਾ ਮੈਨੂੰ ਮaaf ਕਰ ਦਿਓ। ਮੈਂ ਉਹਨਾਂ ਕੀੜੀਆਂ ਦਾ ਘਰ ਤਬਾਹ ਕਰਨ" ਕਰਨ ਲਈ ਬੜੀ ਕੋਸ਼ਿਸ਼ ਕੀਤੀ ਹੈ ਮੈਂ ਉਹਨਾਂ ਦਾ ਘਰ ਦਬਾਕ ਕੀਤਾ ਵੀ ਇੱਕ ਵਾਰ ਨਹੀਂ ਸਗੋਂ ਚਾਰ ਵਾਰ ਮੈਂ ਉਹਨਾਂ ਦਾ ਘਰ ਤੋੜਿਆ ਉਸ ਤੋਂ ਬਾਅਦ ਮੈਂ ਹਿੰਮਤ ਨਹੀਂ ਕਰ ਸਕਿਆ ਉਹਨਾਂ ਦੇ ਘਰ ਨੂੰ ਨਹੀਂ ਤੋੜ ਸਕਿਆ ਮੈਂ ਸਮਝ ਸਕਦਾ ਕਿ ਮੈਂ ਤੁਹਾਡਾ ਕੰਮ ਪੂਰਾ ਨਹੀਂ ਕੀਤਾ ਤੇ ਇਸੇ ਬਦਲੇ ਤੁਸੀਂ ਮੈਨੂੰ ਤਰੀਕਾ ਵੀ ਨਹੀਂ ਦੱਸੋਗੇ ਜੋ ਕਿ ਮੈਨੂੰ ਮੇਰੇ ਬੁਰੇ ਸਮੇਂ ਤੋਂ ਬਾਹਰ ਕੱਢ ਸਕਦਾ ਹੈ ਪਰ ਮੈਨੂੰ ਇਸ ਦੀ ਕੋਈ ਪਰਵਾਹ ਨਹੀਂ ਮੈਨੂੰ ਲੱਗਦਾ ਹੈ ਜੋ ਮੈਂ ਕੀਤਾ ਉਹ ਸਹੀ ਕੀਤਾ ਐਸ ਲਈ ਮੈਂ ਤੁਹਾਡੇ ਤੋਂ ਅੱਗੇ ਲੈ ਕੇ ਵਾਪਸ ਘਰ ਜਾ ਰਿਹਾ ਹਾਂ ਕਿਰਪਾ ਕਰਕੇ ਮੈਨੂੰ ਆਗਿਆ ਦਿਓ ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪੁੱਤਰ ਜੀ ਕਿੱਥੇ ਚੱਲੇ ਹੋ ਰੁਕੋ ਜਲ ਪਿਓ ਥੋੜੀ ਦੇਰ ਠਹਿਰ ਜਾਓ ਉਸ ਤੋਂ ਬਾਅਦ ਚਲੇ ਜਾਣਾ ਇਹ ਕਹਿ ਕੇ ਉਹ ਮਹਾਤਮਾ ਉਸ ਨੌਜਵਾਨ ਲਈ ਪਾਣੀ ਲੈ ਕੇ ਆਉਂਦੇ ਨੇ ਤੇ ਪਾਣੀ ਪਿਲਾਉਣ ਦੇ ਬਾਅਦ ਮਹਾਤਮਾ ਉਸ ਨੌਜਵਾਨ ਤੋਂ ਪੁੱਛਦੇ ਨੇ ਕਿ ਤੂੰ ਮੈਨੂੰ ਇਹ ਦੱਸ ਆਖਿਰ ਤੋ ਉਹਨਾਂ ਕੀੜੀਆਂ ਦਾ ਕਰਤਬਾ ਕਿਉਂ ਨਹੀਂ ਕਰ ਸਕਿਆ ਉਹ ਕਿੜੀਆਂ ਤਾਂ ਛੋਟੀਆਂ ਜੀਆਂ ਨੇ ਤੇ ਤੂੰ ਇੰਨਾ ਵੱਡਾ ਹੈ ਫਿਰ ਵੀ ਤੂੰ ਉਹਨਾਂ ਛੋਟੀਆਂ-ਛੋਟੀਆਂ ਕੀੜੀਆਂ ਦਾ ਕਰਤਬਾ ਨਹੀਂ ਕਰ ਸਕਿਆ ਕਿੱਥੇ ਹੈ ਤੇਰੀ ਸ਼ਕਤੀ ਤੇਰਾ ਬਾਹੂਬਲ ਇਸ ਦਾ ਜਵਾਬ ਦੇਂਦਿਆਂ ਉਸ ਨੌਜਵਾਨ ਨੇ ਕਿਹਾ ਕਿ हे ਮਹਾਤਮਾ ਮੈਂ ਉਹਨਾਂ ਕੀੜੀਆਂ ਦਾ ਕਰਤਬਾ ਕਰ ਦਿੱਤਾ ਸੀ ਵਾਰ-ਵਾਰ ਕੀਤਾ ਸੀ ਇੱਕ ਵਾਰ ਤਾਂ ਮੈਂ ਆਪਣੇ ਗੁੱਸੇ ਵਿੱਚ ਉਹਨਾਂ ਕੀੜੀਆਂ ਨੂੰ ਹਾਨੀ ਵੀ ਪਹੁੰਚਾ ਦਿੱਤੀ ਸੀ ਪਰ ਜਿਸ ਦਿਨ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ ਉਸੇ ਦਿਨ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਹਾਨੀ ਪਹੁੰਚਾ ਰਿਹਾ ਹਾਂ ਕਿਉਂ ਉਹਨਾਂ ਨੂੰ ਇਨੀ ਤਕਲੀਫ ਦੇ ਰਿਹਾ ਹਾਂ ਤੇ ਉਸੇ ਦਿਨ ਤੇ ਉਸੇ ਦਿਨ ਤੋਂ ਉਹਨਾਂ ਨੂੰ ਹਾਨੀ ਪਹੁੰਚਾਉਣ ਦੀ ਬਜਾਏ ਮੈਂ ਉਹਨਾਂ ਦੀ ਮਦਦ ਕਰਨ ਲੱਗਾ ਫਿਰ ਉਸ ਮਹਾਤਮਾ ਨੇ ਕਿਹਾ ਕਿ ਇਹ ਤਾਂ ਸਿੱਖਣ ਦੀ ਗੱਲ ਹੈ ਕਿ ਇੱਕ ਛੋਟੀ ਜਿਹੀ ਕੀੜੇ ਸਾਨੂੰ ਜੀਵਨ ਦਾ ਸੰਦੇਸ਼ ਦਿੰਦੀ ਹੈ ਮੈਂ ਤੈਨੂੰ ਕੀੜਿਆਂ ਦਾ ਘਰ ਤਬਾਹ ਕਰਨ ਲਈ ਨਹੀਂ ਭੇਜਿਆ ਸੀ ਮੈਂ ਉਹਨਾਂ ਕੀੜੀਆਂ ਤੋਂ ਕੁਝ ਸਿੱਖਣ ਭੇਜਿਆ ਸੀ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਬੇਟਾ ਪਹਿਲੀ ਸਿੱਖਿਆ ਜੋ ਤੂੰ ਇਨ੍ਹਾਂ ਕੀੜੀਆਂ ਤੋਂ ਲੈ ਸਕਦਾ ਹੈ ਕਿ ਤੂੰ ਕਿੰਨੇ ਹੀ ਵਾਰ ਉਹਨਾਂ ਦੇ ਘਰ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨੇ ਹੀ ਵਾਰ ਯਤਨ ਕੀਤਾ। ਉਹਨਾਂ ਦਾ ਘਰ ਤਬਾਹ ਹੋ ਜਾਵੇ ਪਰ ਉਹ ਹਰ ਵਾਰ ਆਪਣਾ ਨਵਾਂ ਘਰ ਬਣਾ ਲੈਂਦੀਆਂ ਸੀ। ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ। ਜੋ ਹਾਰ ਮੰਨ ਲੈਂਦੀਆਂ ਤਾਂ ਉਹ ਕੀੜੀਆਂ ਤੇ ਤੈਨੂੰ ਉੱਥੇ ਦੁਬਾਰਾ ਨਾ ਮਿਲਦੀਆਂ। ਜੀਵਨ ਸਰ ਗਰਮੀ ਦਾ ਨਾਮ ਹੈ ਪਰ ਅਸੀਂ ਮਨੁੱਖ ਇੱਕ ਦੋ ਵਾਰ ਹਾਰ ਮਿਲਨ ਤੇ ਟੁੱਟ ਜਾਂਦੇ ਹਾਂ ਹਿਤਾਸ਼ ਹੋ ਜਾਂਦੇ ਹਾਂ ਫਿਰ ਜੀਵਨ ਵਿੱਚ ਕੋਈ ਕੋਸ਼ਿਸ਼ ਨਹੀਂ ਕਰਦੇ ਤੇ ਕੁਝ ਲੋਕ ਤਾਂ ਆਪਣੀ ਜ਼ਿੰਦਗੀ ਖਤਮ ਕਰਨ ਲਈ ਤਿਆਰ ਹੋ ਜਾਂਦੇ ਹਨ ਪਰ ਜਾਨਵਰਾਂ ਵਿੱਚ ਤੂੰ ਇੱਕ ਗੱਲ ਦੇਖੀ ਹੋਵੇਗੀ ਕਿ ਉਹ ਆਪਣਾ ਜੀਵਨ ਖੁਦ ਕਦੇ ਖਤਮ ਕਰ ਹੀ ਨਹੀਂ ਸਕਦੇ ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਮਿਹਨਤ ਕਰਦੇ ਜਾਓ ਕਰਮ ਕਰਦੇ ਜਾਓ ਇੱਕ ਨਾ ਇੱਕ ਦਿਨ ਇੱਕ ਦਿਨ ਇਹ ਪ੍ਰਕਿਰਤੀ ਤੁਹਾਡੇ ਉਸ ਕਰਮ ਦਾ ਫਲ ਤੁਹਾਨੂੰ ਜ਼ਰੂਰ ਦੇਵੇਗੀ ਦੋਸਤੋ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਜਾਂ ਕੁਝ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ